ਚੰਗਾ ਮੰਦਾ ਬੰਦਾ ਕਰਮਾਂ ਨਾਲ ਹੋ ਸਕਦਾ, ਉਹ ਕਿਸੇ ਘਰਾਣੇ 'ਚ ਵੀ ਪੈਦਾ ਹੋ ਕੇ ਹੋ ਸਕਦਾ। ਉਹ ਤੇ ਕਈ ਵਾਰੀ ਮਾੜੇ ਕਰਮ ਕਰਦਾ ਹੋਵੇ ਤੇ ਪਿਓ ਵੀ ਕਹਿ ਦਿੰਦਾ, ਮਾਂ ਵੀ ਕਹਿ ਦਿੰਦੀ ਹੈ, ਤੂੰ ਸਾਡੇ ਘਰ ਕਿੱਥੋਂ ਪੈਦਾ ਹੋ ਗਿਆ। ਬੰਦਾ ਕਰਮਾਂ ਨਾਲ ਚੰਗਾ ਮਾੜਾ ਹੋ ਸਕਦਾ, ਪਰ ਜਨਮ ਕਰਕੇ ਕਿਸੇ ਨੂੰ ਤੁਸੀਂ ਕਹੋ ਵੀ ਭਾਈ ਤੂੰ ਤੇ ਨੀਵੀਂ ਜਾਤ ਦਾ ਹੈ, ਇਸ ਗੱਲ ਦੇ ਗੁਰਮਤਿ ਉਲਟ ਹੈ। ਗੁਰਮਤਿ ਨੇ ਤਾਂ ਆਖਿਆ ਸੀ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਹੇ ਮੂਰਖ ਹੇ ਗਵਾਰ, ਜਾਤ ਦਾ ਹੰਕਾਰ ਨਾ ਕਰ। ਸਤਿਗੁਰ ਨੇ ਮਨੁੱਖੀ ਅਧਿਕਾਰਾਂ ਦੀ ਜੰਗ ਜਦੋਂ ਜਨੇਊ ਉਤਾਰੇ ਜਾਂਦੇ ਸੀ, ਸਾਹਿਬ ਜੀ ਕਹਿੰਦੇ ਵੇਖੋ ਜੀ, ਆਪਣੀ ਮਰਜ਼ੀ ਨਾਲ ਕੋਈ ਜਨੇਊ ਪਾਵੇ ਨਾ ਪਾਵੇ ਉਹ ਅਲੱਗ ਮਰਜ਼ੀ ਹੈ, ਪਰ ਧੱਕੇ ਨਾਲ ਤੁਸੀਂ ਕਿਸੇ ਨੂੰ ਆਪਣੇ ਮਜ਼ਹਬ ਦੇ ਵਿੱਚ ਲੈ ਕੇ ਆਓ, ਇਹ ਸਰਾਸਰ ਗਲਤ ਹੈ। ਮਹਾਰਾਜ ਨੇ ਕਿਹਾ ਆਜ਼ਾਦੀ ਹੈ ਹਰ ਇੱਕ ਬੰਦੇ ਨੂੰ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਹੈ, ਹਰ ਇੱਕ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ, ਤੁਸੀਂ ਕਿਸੇ ਨੂੰ ਸਮਝਾ ਦਿਓ। ਇਹੋ ਵਜ੍ਹਾ ਸੀ ਜਿਹੜੀ sikhi ਆ ਨਾ, sikhi 'ਚ ਕਿਸੇ ਨੂੰ ਜ਼ਬਰਦਸਤੀ ਨਹੀਂ ਲਿਆਂਦਾ ਗਿਆ, ਨਾ ਲਾਲਚ ਦੇ ਕੇ ਲਿਆਂਦਾ ਗਿਆ, ਨਾ ਡਰਾਵਾ ਦੇ ਕੇ ਲਿਆਂਦਾ ਗਿਆ, ਇੱਥੇ ਸਮਝਾਇਆ ਗਿਆ। ਅੱਜ ਕੱਲ੍ਹ ਤੇ ਜਿਹੜੇ ਬੱਚੇ ਆ ਨਾ, ਤੁਸੀਂ ਧੱਕੇ ਨਾਲ ਬੱਚੇ ਨੂੰ sikhi ਵਿੱਚ ਨਹੀਂ ਰੱਖ ਸਕਦੇ, ਉਹਨਾਂ ਨੂੰ ਸਮਝਾਓ sikhi ਆਹ ਹੈ। ਆਪਣੀ ਮਰਜ਼ੀ ਨਾਲ ਬੱਚਾ sikhi ਨੂੰ ਕਮਾਵੇ ਤੇ ਅਲੱਗ ਮਜ਼ਾ ਹੈ। ਕਈ ਵਾਰੀ ਆਪਣੇ ਸਾਡੇ ਬੰਦੇ ਵੀ ਕਹਿਣਗੇ ਜੀ ਥੋੜ੍ਹਾ ਜਿਹਾ ਸਾਨੂੰ ਬੈਨੀਫਿਟ ਦੇਣਾ ਚਾਹੀਦਾ, ਸਹੂਲਤਾਂ ਦੇਣੀਆਂ ਚਾਹੀਦੀਆਂ ਨੇ, ਤਾਂ sikhi 'ਚ ਵਾਧਾ ਹੋਏਗਾ। ਜੇ ਸਹੂਲਤਾਂ ਨਾਲ sikhi ਵਧੇਗੀ ਨਾ, ਤੇ ਕੱਲ੍ਹ ਨੂੰ ਸਹੂਲਤਾਂ ਘਟਣਗੀਆਂ ਤੇ sikhi ਘਟੇਗੀ ਵੀ। ਅਸੀਂ ਤੇ ਗੱਲਾਂ ਉਹਨਾਂ ਦੀਆਂ ਕਰਦੇ ਜਿਨ੍ਹਾਂ ਨੇ ਖੋਪਰੀਆਂ ਲੁਹਾਤੀਆਂ। sikhi ਦੀ ਬਾਤ ਤੇ ਆਪਾਂ ਉਹਨਾਂ ਦੀ ਪਾਉਂਦੇ ਹਾਂ ਜਿਨ੍ਹਾਂ ਦੇ ਬੱਚਿਆਂ ਦੇ ਨਿੱਕੇ ਨਿੱਕੇ ਟੁਕੜੇ ਕਰ ਗਲਾਂ 'ਚ ਹਾਰ ਪਾ ਦਿੱਤੇ ਗਏ। ਗੱਲਾਂ ਤੇ ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ ਵੀ ਜਿਨ੍ਹਾਂ ਨੂੰ ਇੰਨੇ ਤਸੀਹੇ ਦਿੱਤੇ ਗਏ ਵੀ ਖੁਰਾਕ ਵੀ ਪੂਰੀ ਨਹੀਂ ਦਿੱਤੀ ਗਈ, ਪਾਣੀ ਵੀ ਪੂਰਾ ਪੀਣ ਲਈ ਨਹੀਂ ਦਿੱਤਾ ਗਿਆ, ਜਿਨ੍ਹਾਂ ਨੂੰ ਰੋਟੀ ਨਹੀਂ ਪੂਰੀ ਮਿਲੀ, ਤਸੀਹੇ ਦਿੱਤੇ ਗਏ, ਅਨੇਕਾਂ ਤਸੀਹੇ ਝੱਲ ਕੇ ਵੀ sikhi ਉਹਨਾਂ ਨੇ ਛੱਡੀ ਨਹੀਂ। ਸਹੂਲਤ ਦੀ ਤਾਂ ਗੱਲ ਹੀ ਵੱਖਰੀ। ਇੱਕ ਹੁੰਦੀ ਬੰਦੇ ਨੂੰ ਸਹੂਲਤ ਦੇ ਕੇ sikhi ਵਿੱਚ ਲੈ ਕੇ ਆਉਣਾ, ਇੱਕ ਹੁੰਦਾ ਵੀ ਸਹੂਲਤ ਤਾਂ ਕੀ ਦੇਣੀ, ਉਲਟੇ ਜ਼ੁਲਮ ਕਰਨੇ ਆ। ਜ਼ੁਲਮ ਸਹਿਣ ਤੋਂ ਬਾਅਦ ਵੀ ਇੱਕ sikhi ਨਹੀਂ ਛੱਡ ਰਿਹਾ। ਤੇ ਇੱਕ ਬੰਦੇ ਨੂੰ ਆਪਾਂ ਕਹਿੰਦੇ ਵੀ sikhi ਵਧਾਉਣੀ ਤੇ ਸਹੂਲਤ ਦੇ ਦਿਓ। ਨਾ ਵੀ ਪਿਆਰਿਓ, ਇਹ ਗਲਤ ਡੈਫੀਨੇਸ਼ਨ। ਸਹੂਲਤਾਂ ਨਾਲ sikhi ਨਹੀਂ ਵਧਦੀ, ਸੁੱਖੀ ਸਿਦਕ ਦੀ ਹੈ, sikhi ਭਰੋਸੇ ਦੀ ਹੈ, sikhi ਵਿਸ਼ਵਾਸ ਦੀ ਹੈ ਤੇ sikhi ਆਚਰਣ ਤੇ ਕਿਰਦਾਰ ਦੀ ਹੈ। ਤੋ ਖੈਰ ਜਿਹੜੀ ਮੈਂ ਗੱਲ ਕਰ ਰਿਹਾ ਹੁਣ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਇਲਾਕੇ 'ਚ ਵੱਖ-ਵੱਖ ਦੂਰ ਦੂਰ ਤੱਕ ਪ੍ਰਚਾਰ ਕੀਤੇ, ਲੋਕਾਂ ਨੂੰ ਸਮਝਾਇਆ, ਸਿੱਖ ਸੰਗਤ ਵਿੱਚ ਗੱਲ ਗਈ ਵੀ ਮਹਾਰਾਜ ਕੋਈ ਸਾਡੇ ਲਈ ਜੰਗ ਲੜ ਰਹੇ ਨੇ, ਸਾਨੂੰ ਮਾਣ ਸਤਿਕਾਰ ਦੇ ਰਹੇ ਨੇ। ਆ ਜਿਹੜੀ ਅੱਜ ਆਪਾਂ ਸੰਗਤ ਵਿੱਚ ਇਕੱਠੇ ਬੈਠੇ ਹਾਂ, ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਹਾਂ, ਇਹ ਅੱਜ ਸਾਡੇ ਲਈ ਆਮ ਗੱਲਾਂ ਨੇ। ਪਰ ਜਦੋਂ ਕਿਤੇ ਐਸਾ ਸਮਾਂ ਸੀ ਕਿ ਉੱਚ ਜਾਤੀਏ ਬੰਦੇ ਦੇ ਬਰਾਬਰ ਆਮ ਬੰਦੇ ਨੂੰ ਬਹਿਣ ਦਾ ਅਧਿਕਾਰ ਨਹੀਂ ਸੀ। ਜਿੱਥੇ ਬ੍ਰਾਹਮਣ ਬੈਠਾ ਸੀ ਉੱਥੇ ਆਮ ਬੰਦੇ ਨੂੰ, ਅੱਜ ਵੀ ਭਾਰਤ ਦੇਸ਼ ਵਿੱਚ ਇੱਕ ਐਸੇ ਸਥਾਨ ਹੈਗੇ ਆ ਜਿੱਥੇ ਉਹਦਾ ਮਜ਼ਹਬ ਵੇਖ ਕੇ ਐਂਟਰੀ ਦਿੱਤੀ ਜਾਂਦੀ ਹੈ। ਉਹਦਾ ਪਹਿਲਾਂ ਮਜ਼ਹਬ ਵੇਖਿਆ ਜਾਂਦਾ ਵੀ ਇਹ ਕਿਹੜੇ ਮਜ਼ਹਬ ਦਾ ਬੰਦਾ।
ਬੰਦਾ ਭਾਵੇਂ ਅਫਸਰ ਵੀ ਕਿਉਂ ਨਾ ਲੱਗਾ ਹੋਵੇ, ਪਰ ਜੇ ਉਹਦੀ ਜਾਤ ਉੱਚੀ ਨਹੀਂ ਤੇ ਉਹਨੂੰ ਕਈ ਵਾਰੀ ਕਈ ਐਸੇ ਧਾਰਮਿਕ ਸਥਾਨ ਇਸ ਦੇਸ਼ ਵਿੱਚ ਹੈਗੇ ਆ ਜਿੱਥੇ ਉਹਨੂੰ ਅੰਦਰ ਆਉਣ ਦੀ ਆਗਿਆ ਨਹੀਂ ਹੈਗੀ। ਅੱਛਾ, ਬੰਦਾ ਭਾਵੇਂ ਨੀਵੇਂ ਕਿਰਦਾਰ ਦਾ ਹੋਵੇ, ਪਰ ਜੇ ਉਹਦੇ ਕੋਲ ਅਖੌਤੀ ਜਾਤ ਉੱਚੀ ਆ, ਆਖੀ ਜਾਣ ਵਾਲੀ ਜਾਤ ਉੱਚੀ ਆ, ਫਿਰ ਉਹਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ। ਉਹਨੂੰ ਕਹਿਣਾ ਆ ਜਾ ਜੀ ਭਾਈ, ਤੂੰ ਤੇ ਬੜਾ ਵਧੀਆ ਬੰਦਾ ਹੈ। ਗੁਰੂ ਸਾਹਿਬ ਨੇ ਜੰਗ ਲੜੀ, ਇਹੋ ਵਜ੍ਹਾ ਸੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪ੍ਰਚਾਰ ਦੌਰਿਆਂ ਤੇ ਤੁਰੇ ਨਾ, ਸਭ ਤੋਂ ਪਹਿਲਾਂ ਮਹਾਰਾਜ ਨੇ ਆਪਣੇ ਨਾਲ ਸਾਥੀ ਕਿਹੜਾ ਚੁਣਿਆ ਸੀ? ਸਾਰਿਆਂ ਨੂੰ ਪਤਾ ਹੋਣਾ ਜੀ। ਕੀ ਨਾਮ ਹੈ ਜੀ ਭਲਾ ਉਹਦਾ? ਬੋਲੋ ਸਾਰੇ। ਸਤਿਕਾਰਯੋਗ ਭਾਈ, ਉੱਚੀ ਬੋਲੋ ਗੁਰੂ ਕੇ ਪਿਆਰਿਓ, ਸਤਿਕਾਰਯੋਗ ਭਾਈ ਮਰਦਾਨਾ ਜੀ। ਇੰਨਾ ਸਮਾਂ ਸ਼ਾਇਦ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਨਾ ਬਿਤਾਇਆ ਹੋਵੇ ਜਿੰਨਾ ਸਤਿਕਾਰਯੋਗ ਭਾਈ ਮਰਦਾਨਾ ਜੀ ਨੇ ਬਿਤਾਇਆ। ਹੁਣ ਭਾਈ ਮਰਦਾਨਾ ਜੀ ਜਿਹੜੇ ਅੱਜ ਦੇ ਸਮੇਂ 'ਚ ਆਪਾਂ ਵੇਖੀਏ, ਜੇ ਉਸ ਬਰਾਦਰੀ ਦੇ ਬੰਦੇ ਨੂੰ ਕੋਲ ਵੀ ਕੋਈ ਬਿਠਾਉਣ ਨੂੰ ਕਈ ਵਾਰੀ ਸਾਡੇ ਲੋਕ ਤਿਆਰ ਨਹੀਂ, ਤੇ ਮਹਾਰਾਜ ਨੇ ਆਪਣੇ ਪ੍ਰਚਾਰ ਦੌਰਿਆਂ 'ਚ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਰੱਖਿਆ। ਇਹ ਮੈਂ ਸਮਝਦਾ ਉਸ ਵਕਤ ਉੱਚ ਜਾਤੀਏ ਲੋਕਾਂ ਦੇ ਮੂੰਹ ਤੇ ਸਭ ਤੋਂ ਵੱਡੀ ਚਪੇੜ ਸੀ ਮਹਾਰਾਜ ਵੱਲੋਂ ਕਿ ਭਲਿਓ ਜਾਤ ਪਾਤ ਕੁਝ ਨਹੀਂ ਹੁੰਦੀ। ਇਹ ਇੱਕੋ ਗੁਰੂ ਨਾਨਕ ਦਾ ਘਰ ਹੈ ਜਿੱਥੇ ਖੱਤਰੀ, ਬ੍ਰਾਹਮਣ, ਸੂਦ, ਵੈਸ ਸਾਰੇ ਬੋਲੋ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਜਿਹੜਾ ਉਪਦੇਸ਼ ਹੈ ਨਾ, ਇਹ ਸਾਰਿਆਂ ਲਈ ਬਰਾਬਰ ਹੈ, ਸਾਂਝਾ ਉਪਦੇਸ਼ ਹੈ, ਇੱਕੋ ਜਿਹਾ ਉਪਦੇਸ਼ ਹੈ। ਇਹਨੂੰ ਕਮਾਓ, ਇਹਨੂੰ ਸਮਝੋ। ਜਦੋਂ ਮਹਾਰਾਜ ਇਹ ਵਿਚਾਰ ਲੈ ਕੇ ਤੁਰੇ, ਜਦੋਂ ਮਹਾਰਾਜ ਨੇ ਅਸਾਮ ਦੇ ਲੋਕਾਂ ਦੀ ਵਿੱਚ ਪੈ ਕੇ ਦੋ ਤਰ੍ਹਾਂ ਦੀ ਲੜਾਈ ਮੁਕਾਈ, ਔਰੰਗਜ਼ੇਬ ਨੂੰ ਪਤਾ ਲੱਗਾ ਇਸ ਗੱਲ ਦਾ ਕਿ ਜਿਹੜੀ ਜੰਗ ਮੈਂ ਹਥਿਆਰਾਂ ਨਾਲ ਨਹੀਂ ਜਿੱਤ ਸਕਿਆ, ਕੋਈ ਇਸ ਦੇਸ਼ ਵਿੱਚ ਇੱਦਾਂ ਦੀ ਸ਼ਖਸੀਅਤ ਹੈਗੀ ਹੈ ਜਿਨ੍ਹਾਂ ਦੇ ਸ਼ਬਦਾਂ ਵਿੱਚ ਏਡੀ ਤਾਕਤ ਆ, ਆਪਣੇ ਸ਼ਬਦਾਂ ਨਾਲ ਹੀ ਉਹਨਾਂ ਨੇ ਜੰਗ ਜਿੱਤ ਲਈ। ਖਤਰਾ ਪੈ ਗਿਆ ਨਾ। ਕਈ ਵਾਰੀ ਨਾ ਅਮਨ ਸ਼ਾਂਤੀ ਪੋਲੀਟੀਕਲ ਲੋਕਾਂ ਨੂੰ ਪਸੰਦ ਨਹੀਂ ਹੁੰਦੀ। ਜਿਹੜੇ ਪੋਲੀਟੀਕਲ ਲੋਕ ਹੁੰਦੇ ਨਾ, ਉਹ ਸਾਰੇ ਨਹੀਂ ਚਾਹੁੰਦੇ ਅਮਨ ਸ਼ਾਂਤੀ। ਕਹਿੰਦੇ ਜੇ ਅਮਨ ਸ਼ਾਂਤੀ ਹੋ ਗਈ ਸਾਨੂੰ ਕਿਹਨੇ ਪੁੱਛਣਾ, ਥੋੜ੍ਹੇ ਬਹੁਤੇ ਦੰਗੇ ਹੁੰਦੇ ਰਹਿਣ, ਥੋੜ੍ਹੀ ਬਹੁਤੀ ਹਿਲਜੁਲ ਹੁੰਦੀ ਰਹੇ ਤਾਂ ਕਿ ਸਾਡੀ ਵੀ ਪ੍ਰਭੁਤਾ ਸਮਾਜ ਦੇ ਵਿੱਚ ਬਣੀ ਰਵੇ। ਹੁਣ ਔਰੰਗਜ਼ੇਬ ਆਉਂਦਾ ਜੇ ਸਾਰਾ ਕੁਝ ਸ਼ਾਂਤੀ ਨਾਲ ਮਸਲਾ ਹੱਲ ਹੋ ਗਿਆ ਤੇ ਗੱਲ ਨਹੀਂ, ਕੋਈ ਕਤਲੋ ਗਾਰਤ ਹੋਵੇ, ਵੱਢ ਫੱਟ ਹੋਵੇ। ਇੱਥੇ ਅੱਜ ਤੱਕ ਨਾ ਸਾਧ ਸੰਗਤ ਜੀ ਭਾਰਤ ਦੇਸ਼ ਦੀ ਹਿਸਟਰੀ ਪੜ੍ਹ ਕੇ ਵੇਖਿਓ, ਓਨੀ ਵੱਢ ਫੱਟ ਰਾਜ ਪ੍ਰਾਪਤ ਕਰਨ ਵਾਸਤੇ ਨਹੀਂ ਹੋਈ ਜਿੰਨੀ ਧਰਮਾਂ ਦੇ ਨਾਂ ਤੇ ਹੋਈ ਹੈ। ਮੇਰਾ ਧਰਮ ਵੱਡਾ, ਤੇਰਾ ਧਰਮ ਮੇਰੇ ਨਾਲੋਂ ਛੋਟਾ, ਮੈਂ ਵੱਡੇ ਮਜ਼ਹਬ ਵਾਲਾ, ਤੂੰ ਮੇਰੇ ਤੋਂ ਛੋਟੇ ਮਜ਼ਹਬ ਵਾਲਾ। ਮਹਾਰਾਜ ਨੇ ਗੱਲ ਮੁਕਾਤੀ, ਸਗਲ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਪਿਆਰਿਆ, ਸਾਰਿਆਂ ਧਰਮਾਂ ਵਿੱਚੋਂ ਸ੍ਰੇਸ਼ਟ ਧਰਮ ਪਤਾ ਕਿਹੜਾ? ਨਿਰਮਲ ਕਰਮ ਕਰਨੇ। ਹੁਣ ਇਹ ਜਿਹੜਾ ਪਾਠ ਗੁਰੂ ਨਾਨਕ ਸਾਹਿਬ ਜੀ ਦੇ ਘਰ ਨੇ ਪੜ੍ਹਾਇਆ, ਸਮਾਜ ਨੂੰ ਹੌਲੀ ਹੌਲੀ ਸਿੱਖਿਆ ਦਿੱਤੀ। ਹੁਣ ਆਮ ਵਰਗ ਗੁਰੂ ਸਾਹਿਬ ਦੇ ਨਾਲ ਤੁਰਦਾ ਗਿਆ। ਹੁਣ ਜਿਸ ਬੰਦੇ ਨੂੰ ਨਾ ਕੋਈ ਆਪਣੇ ਬਰਾਬਰ ਨਾ ਬਹਿਣ ਦੇਵੇ ਤੇ ਪਾਤਸ਼ਾਹ ਐਸੇ ਇਨਸਾਨਾਂ ਨੂੰ ਕਹੇ, ਆਓ ਆਪਾਂ ਪੰਗਤ ਵਿੱਚ ਇਕੱਠੇ ਬੈਠੀਏ, ਪ੍ਰਸ਼ਾਦਾ ਛਕੀਏ, ਆਓ ਆਪਾਂ ਸੰਗਤ ਵਿੱਚ ਇਕੱਠੇ ਬੈਠੀਏ, ਆਓ ਆਪਾਂ ਇਕੱਠੇ ਹੋ ਕੇ ਤੁਰੀਏ। ਹੁਣ ਆਮ ਲੋਕ ਗੁਰੂ ਸਾਹਿਬ ਦੀ ਇਸ ਲਹਿਰ ਦੇ ਹਿੱਸਾ ਬਣਦੇ ਗਏ, ਤੁਰਦੇ ਗਏ। ਪਰ ਜਿਨ੍ਹਾਂ ਲੋਕਾਂ ਨੇ ਵੰਡ ਕੇ ਰਾਜ ਕਰਨਾ ਸੀ, ਉਹਨਾਂ ਨੂੰ ਇਹ ਚੀਜ਼ਾਂ ਹਜਮ ਨਹੀਂ ਹੋਈਆਂ। ਉਹਨਾਂ ਵਿੱਚੋਂ ਪਹਾੜੀ ਰਾਜੇ ਜਿਹੜੇ ਸੀ, ਹਿੰਦੂ ਪਹਾੜੀ ਰਾਜੇ, ਉਹਨਾਂ ਨੂੰ ਵੀ ਪਸੰਦ ਨਹੀਂ ਸੀ, ਔਰੰਗਜ਼ੇਬ ਨੂੰ ਵੀ ਪਸੰਦ ਨਹੀਂ ਸੀ। ਅਖੀਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਸ਼ਮੀਰ ਤੋਂ ਚੱਲ ਕੇ ਬ੍ਰਾਹਮਣ ਜਾਂਦੇ ਆ ਕਿ ਸਾਡੇ ਧਰਮ ਨੂੰ ਖਤਰਾ ਜੀ, ਸਾਡੇ ਜਨੇਊ ਧੱਕੇ ਨਾਲ ਉਤਾਰੇ ਜਾ ਰਹੇ ਨੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸੋਲਾਂ ਸੌ ਪਝੱਤਰ ਵਿੱਚ ਗ੍ਰਿਫਤਾਰੀ ਹੁੰਦੀ ਹੈ। ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਜਦੋਂ ਮਹਾਰਾਜ ਨੂੰ ਅਰੈਸਟ ਕਰਕੇ ਲੈ ਕੇ ਜਾਇਆ ਜਾਂਦਾ, ਉਹਨਾਂ ਦੇ ਨਾਲ ਪੰਜ ਸਿੱਖ ਜਾਂਦੇ ਆ ਜੀ, ਜਿਨ੍ਹਾਂ ਚੋਂ ਤਿੰਨ ਸਿੱਖਾਂ ਦਾ ਨਾਂ ਅਸੀਂ ਜਾਣਦੇ ਹਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਸਿੰਘ ਜੀ ਤੇ ਭਾਈ ਗੁਰਬਖਸ਼ ਸਿੰਘ ਜੀ। ਇਹ ਭਾਈ ਉਦੇ ਸਿੰਘ, ਭਾਈ ਗੁਰਬਖਸ਼ ਸਿੰਘ, ਇਹਨਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਹੀ ਕਿਹਾ ਸੀ ਕਿ ਤੁਸੀਂ ਇੱਥੇ ਪਾਸੇ ਰਹਿ ਕੇ ਜੋ ਇੱਥੋਂ ਦੇ ਹਾਲਾਤ ਹੋਣਗੇ ਦਿੱਲੀ ਦੇ, ਤੁਸੀਂ ਇਹ ਸਾਰੀ ਖਬਰ ਜਾ ਕੇ ਅਨੰਦਪੁਰ ਸਾਹਿਬ ਤੱਕ ਲੈ ਕੇ ਜਾਣੀ ਹੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਉਹ ਤੋਂ ਪਹਿਲਾਂ ਜੋ ਤਸੀਹੇ ਦਿੱਤੇ ਗਏ, ਇਹਦੇ ਬਾਰੇ ਜਦੋਂ ਤੁਸੀਂ ਗੁਰੂ ਕੀਆਂ ਸਾਖੀਆਂ ਕਿਤਾਬ ਪੜ੍ਹਦੇ ਹੋ, ਭਟਵਈਆਂ ਪੜ੍ਹਦੇ ਹੋ, ਜਿਹੜੇ ਆਪਣੇ ਇਤਿਹਾਸਕ ਸਰੋਤ ਨੇ, ਜਦੋਂ ਉਹਨਾਂ ਵਿੱਚੋਂ ਤੁਸੀਂ ਪੰਛੀ ਝਾਤ ਮਾਰਦੇ ਹੋ ਤਾਂ ਪਤਾ ਲੱਗਦਾ ਕਿ ਸ਼ਹੀਦ ਕਰਨ ਤੋਂ ਪਹਿਲਾਂ ਮਹਾਰਾਜ ਨੂੰ ਕਈ ਦਿਨ ਤਸੀਹੇ ਵੀ ਦਿੱਤੇ ਗਏ, ਪਾਣੀ ਪ੍ਰੋਪਰ ਪੀਣ ਲਈ ਨਹੀਂ ਦਿੱਤਾ ਗਿਆ, ਪ੍ਰੋਪਰ ਉਹਨਾਂ ਨੂੰ ਖੁਰਾਕ ਨਹੀਂ ਦਿੱਤੀ ਗਈ, ਯਾਨੀ ਕਿ ਮਾਨਸਿਕ ਤੌਰ ਤੇ ਜਿਹਨੂੰ ਕਹਿੰਦੇ ਟੌਰਚਰ ਕਰਨਾ। ਚੁਰੰਜਾ ਸਾਲ ਦੀ ਉਮਰ ਹੈ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ। ਕਿੰਨੇ ਸਾਲ ਜੀ? ਚੁਰੰਜਾ ਸਾਲ, ਕਿਉਂਕਿ ਇੱਕੀ ਦਾ ਪ੍ਰਕਾਸ਼ ਹੈ ਤੇ ਪਝੱਤਰ ਵਿੱਚ ਉਹ ਗ੍ਰਿਫ ਸ਼ਹਾਦਤ ਦਾ ਜਾਮ ਪੀਂਦੇ। ਚੁਰੰਜਾ ਸਾਲ ਦੀ ਏਜ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਉਹਨਾਂ ਨੂੰ ਪ੍ਰੋਪਰ ਖੁਰਾਕ ਨਹੀਂ ਦਿੱਤੀ ਗਈ, ਪ੍ਰੋਪਰ ਜਿੰਨਾ ਬੰਦੇ ਨੂੰ ਇੱਕ ਦਿਨ 'ਚ ਪਾਣੀ ਪੀਣ ਲਈ ਚਾਹੀਦਾ, ਪਾਣੀ ਪੀਣ ਲਈ ਨਹੀਂ ਦਿੱਤਾ ਗਿਆ। ਯਾਨੀ ਕਿ ਟੌਰਚਰ ਕਰ ਰਿਹਾ ਸੀ ਵੀ ਕਿਸੇ ਤਰੀਕੇ ਨਾਲ ਇਹ ਹੱਥ ਖੜੇ ਕਰ ਦੇਣ ਕਿ ਮੈਂ ਇਹ ਜਿਹੜਾ ਡਿਸੀਜਨ ਲਿਆ, ਇਹ ਡਿਸੀਜਨ ਮੇਰਾ ਗਲਤ ਹੈ, ਮੈਨੂੰ ਇਹਨਾਂ ਦੇ ਹੱਕ ਵਿੱਚ ਨਹੀਂ ਖੜਨਾ ਚਾਹੀਦਾ। ਪਰ ਮਹਾਰਾਜ ਆਪਣੇ ਗੱਲ ਦੇ ਉੱਤੇ, ਅਕੀਦੇ ਉੱਤੇ ਰਹੇ। ਐਸਾ ਨਹੀਂ ਮਹਾਰਾਜ ਨੂੰ ਜੰਗ ਨਹੀਂ ਲੜਨੀ ਆਉਂਦੀ। ਜਿਨ੍ਹਾਂ ਦਾ ਨਾਂ ਹੀ ਤੇਗ ਬਹਾਦਰ ਇਸ ਕਰਕੇ ਪਿਆ ਹੋਵੇ ਕਿ ਉਹ ਤੇਗ ਦੇ ਬਹਾਦਰ ਹੋਣ, ਉਹ ਆਪਣਾ ਸੀਸ ਧੜ ਨਾਲੋਂ ਅਲੱਗ ਕਰਵਾ ਰਹੇ ਨੇ। ਜੰਗ ਨਹੀਂ ਲੜੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਉੱਥੇ। ਅੱਜ ਚੇਤਾ ਰੱਖਿਓ, ਆਪਣੇ ਬੱਚਿਆਂ ਨੂੰ ਦੱਸੋ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਤੇ ਨਾਂ ਹੀ ਇਸ ਕਰਕੇ ਪਿਆ ਸੀ, ਉਹ ਤੇਗ ਦੇ ਜੌਹਰ ਵਿਖਾਉਣ ਵਾਲੇ ਸੀ। ਜੰਗ ਲੜ ਸਕਦੇ ਸੀ ਮਹਾਰਾਜ, ਪਰ ਮਹਾਰਾਜ ਕਈ ਵਾਰੀ ਨਾ ਜ਼ਿੰਦਗੀ 'ਚ ਆਪਣੇ ਤਨ ਦੇ ਉੱਤੇ ਕਸ਼ਟ ਸਹਿ ਕੇ ਵੀ ਨਾ ਕੌਮਾਂ ਨੂੰ ਜਗਾਇਆ ਜਾਂਦਾ ਹੈ, ਦੁਨੀਆ ਨੂੰ ਦੱਸਿਆ ਜਾਂਦਾ ਹੈ। ਸਭ ਤੋਂ ਬੰਦੇ ਦੀ ਜ਼ਿੰਦਗੀ 'ਚ ਕੀਮਤੀ ਚੀਜ਼ ਕਿਹੜੀ ਹੈ ਜੀ ਭਲਾ? ਜੇ ਆਪਾਂ ਨੂੰ ਕੋਈ ਪੁੱਛੇ ਵੀ ਸਾਡੀ ਜ਼ਿੰਦਗੀ 'ਚ ਕੀਮਤੀ ਚੀਜ਼ ਕਿਹੜੀ ਹੈ, ਕੋਈ ਕਹੇਗਾ ਜੀ ਸੋਨਾ, ਮੇਰੀ ਦੁਕਾਨ, ਮੇਰੀ ਨੌਕਰੀ, ਮੇਰਾ ਫਲਾਣਾ। ਨਾ, ਸਭ ਤੋਂ ਕੀਮਤੀ ਹੈ ਜਾਨ ਬੰਦੇ ਦੀ।
ਆਪਣੀ ਜਾਨ ਬਚਾਉਣ ਲਈ ਬੰਦਾ ਸੋਨਾ ਵੀ ਵੇਚ ਦਿੰਦਾ, ਆਪਣੀ ਜਾਨ ਬਚਾਉਣ ਲਈ ਬੰਦਾ ਆਪਣਾ ਘਰ ਵੀ ਵੇਚ ਦਿੰਦਾ। ਕੋਈ ਆਪਣਾ ਨਿਕਟਵਰਤੀ ਬਿਮਾਰ ਹੋਵੇ, ਡਾਕਟਰ ਕਹਿ ਦੇਣ ਵੀ ਇੰਨਾ ਖਰਚਾ ਆਏਗਾ, ਕਈਆਂ ਬੰਦਿਆਂ ਨੇ ਆਪਣੇ ਘਰ ਵੀ ਗਿਰਵੀ ਰੱਖ ਕੇ ਪੈਸਾ ਚੱਕ ਲਿਆ ਵੀ ਜੇ ਪੁੱਤ ਬਚ ਗਿਆ ਨਾ, ਘਰ ਮੈਂ ਫੇਰ ਖਰੀਦ ਲਵਾਂਗਾ, ਜੇ ਬੰਦਾ ਬਚ ਗਿਆ ਘਰ ਵੀ ਖਰੀਦਿਆ ਜਾਊਗਾ, ਗੱਡੀ ਵੀ ਖਰੀਦੀ ਜਾਏਗੀ। ਆ ਜਿਹੜਾ ਘਰ ਚਾਰ ਤੋਲੇ ਸੋਨਾ ਪਿਆ, ਜੇ ਇਹ ਵੀ ਵਿਕ ਗਿਆ, ਮੈਂ ਆਪਣਾ ਘਰ ਦਾ ਜੀ ਬਚਾ ਲਿਆ ਤੇ ਸਮਾਂ ਪਾ ਕੇ ਮੈਂ ਸੋਨਾ ਵੀ ਖਰੀਦ ਲਵਾਂਗਾ, ਘਰ ਵੀ ਖਰੀਦ ਲਵਾਂਗਾ, ਗੱਡੀਆਂ ਵੀ ਖਰੀਦ ਲਵਾਂਗਾ। ਇਹਦਾ ਮਤਲਬ ਸਭ ਤੋਂ ਕੀਮਤੀ ਚੀਜ਼ ਕਿਹੜੀ ਹੋਈ? ਜਿੰਦ। ਹੁਣ ਧਿਆਨ ਨਾਲ ਸੁਣਿਓ, ਜੇ ਕੋਈ ਜਿੰਦ ਵੀ ਕੁਰਬਾਨ ਕਰ ਲਿਆ ਸਾਡੇ ਉੱਤੋਂ, ਇਹਦਾ ਮਤਲਬ ਜਿੰਦ ਤੋਂ ਵੀ ਮਹਿੰਗੀ ਚੀਜ਼ ਕੋਈ ਹੋ ਸਕਦੀ ਹੈ? ਆਪਾਂ ਕਹਿੰਦੇ ਸਭ ਤੋਂ ਕੀਮਤੀ ਚੀਜ਼ ਬੰਦੇ ਦੀ ਜਾਨ ਆ। ਜਾਨ ਬਚਾਉਣ ਲਈ ਬੰਦਾ ਡਾਕਟਰਾਂ ਦੇ ਅਗਾੜੀ ਹੱਥ ਜੋੜਦਾ। ਤੁਸੀਂ ਵੇਖੋ ਬਾਕੀ ਥਾਵਾਂ ਤੇ ਕਈ ਵਾਰੀ ਬੰਦਾ ਨਾ ਪੈਸੇ ਰੇਟ ਘੱਟ ਘਰ ਲੈਣਾ ਹੋਵੇ ਨਾ ਬੰਦਾ ਰੇਟ ਘਟਾਉਂਦਾ, ਗੱਡੀ ਲੈਣੀ ਹੋਵੇ ਤਾਂ ਬੰਦਾ ਕਹਿੰਦਾ ਜੀ ਥੋੜ੍ਹਾ ਜਿਹਾ ਘੱਟ ਕਰ ਲਓ। ਕੋਈ ਵੀ ਬੰਦੇ ਨੇ ਕੰਮ ਕਰਨਾ ਹੋਵੇ ਤਾਂ ਰੇਟ ਘਟਾਉਂਦਾ ਵਾ। ਹਸਪੀਟਲ ਮਰੀਜ਼ ਪਿਆ ਹੋਵੇ ਨਾ, ਉੱਥੇ ਕੀ ਕਹਿੰਦਾ ਭਲਾ? ਡਾਕਟਰ ਸਾਹਿਬ ਪੈਸੇ ਦੀ ਚਿੰਤਾ ਨਾ ਕਰਿਓ, ਮੈਨੂੰ ਕਿਸੇ ਕੋਲੋਂ ਮੰਗਣੇ ਪਏ, ਕਰਜ਼ਾ ਚੁੱਕਣਾ ਪਿਆ, ਘਰ ਗਿਰਵੀ ਰੱਖਣਾ ਪਿਆ, ਮੈਂ ਆਪਣੇ ਘਰ ਦਾ ਇਹ ਜੀ ਜਾਣ ਨਹੀਂ ਦੇਣਾ ਚਾਹੁੰਦਾ, ਇਹਨੂੰ ਮੈਂ ਬਚਾਉਣਾ ਚਾਹੁੰਦਾ। ਤੁਸੀਂ ਵੇਖਿਆ ਕੋਈ ਕੋਈ ਹਸਪੀਟਲ ਜਾ ਕੇ ਉਹਨੂੰ ਪਤਾ, ਉੱਥੇ ਜਾ ਕੇ ਕਹਿੰਦਾ ਜੀ ਤੁਸੀਂ ਪੈਸੇ ਦੀ ਚਿੰਤਾ ਨਾ ਕਰਿਓ, ਪੈਸੇ ਖੁਣੋ, ਮੈਂ ਆਪਣੇ ਘਰ ਦਾ ਮਰੀਜ਼ ਨਹੀਂ ਜਾਣ ਦੇਣਾ। ਇਹਦਾ ਮਤਲਬ ਬੰਦੇ ਨੂੰ ਪਤਾ ਵਾ ਕਿ ਜਿੰਦ ਬੜੀ ਵੱਡੀ ਚੀਜ਼ ਹੈ, ਜੇ ਜੀਉਂਦਾ ਰਿਹਾ ਤੇ ਬੰਦਾ ਸਭ ਕੁਝ ਬਣਾ ਲਵੇਗਾ, ਜੇ ਚਲਾ ਹੀ ਗਿਆ ਤੇ ਇਦਾਂ ਵੀ ਹੁੰਦਾ, ਜੇ ਬੰਦਾ ਬਚ ਜਾਏ ਨਾ, ਜਿੰਨਾ ਲੱਗਾ ਖਰਚਾ ਬੰਦੇ ਨੂੰ ਭੁੱਲ ਜਾਂਦਾ, ਕਹਿੰਦਾ ਜੇ ਬੰਦਾ ਬਚ ਗਿਆ ਤੇ ਚੀਜ਼ਾਂ ਫੇਰ ਬਣ ਜਾਣੀਆਂ। ਹੁਣ ਆਹ ਸੋਚਿਓ, ਜੇ ਸਭ ਤੋਂ ਕੀਮਤੀ ਚੀਜ਼ ਜਿੰਦ ਵਾ, ਕੋਈ ਜਿੰਦ ਵੀ ਵਾਰ ਰਿਹਾ ਸਾਡੇ ਤੋਂ, ਕੋਈ ਜਾਨ ਵਾਰ ਰਿਹਾ ਸਾਡੇ ਤੋਂ, ਆਪਣੇ ਜੀਵਨ ਨੂੰ ਸਾਡੇ ਤੋਂ ਲੇਖੇ ਲਾ ਰਿਹਾ, ਇਹਦਾ ਮਤਲਬ ਇਹਦੇ ਤੋਂ ਵੀ ਕੋਈ ਕੀਮਤੀ ਚੀਜ਼ ਹੈਗੀ ਹੈ। ਇਹਦੇ ਤੋਂ ਕੀਮਤੀ ਚੀਜ਼ ਨੇ ਅਸੂਲ, ਸੱਚ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਤੀਆਂ ਤਵੀਆਂ ਤੇ ਬੈਠੇ, ਦੇਗਾਂ ਚੋਂ ਉਬਾਲੇ ਖਾਧੇ, ਤਸੀਹੇ ਝੱਲੇ ਮਹਾਰਾਜ ਨੇ, ਉਹ ਵੀ ਇੱਕ ਪੂਰਨੇ ਪਾਏ। ਭਾਰਤ ਦੇਸ਼ ਵਿੱਚ ਸ਼ਹੀਦ ਸ਼ਬਦ ਨੂੰ ਜਨਮ ਤੱਤੀ ਤਵੀ ਤੇ ਬੈਠ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿੱਤਾ।